ਵੱਡੀ ਖਬਰ ਸਾਹਮਣੇ ਆ ਰਹੀ ਹੈ। ਕਰਨਾਟਕ ਪੁਲਿਸ ਨੇ ਆਰਸੀਬੀ ਦੇ ਮਾਰਕੀਟਿੰਗ ਹੈੱਡ ਨੂੰ ਗ੍ਰਿਫਤਾਰ ਕੀਤਾ ਹੈ। ਬੰਗਲੁਰੂ ਹਵਾਈ ਅੱਡੇ ਤੇ ਇਹ ਗ੍ਰਿਫਤਾਰੀ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਮਾਰਕੀਟਿੰਗ ਹੈੱਡ ਮਾਰਕੀਟਿੰਗ ਹੈੱਡ ਨਿਖਿਲ ਜੋ ਮੁੰਬਈ ਦੀ ਫਲਾਈਟ ਫੜਨ ਜਾ ਰਿਹਾ ਸੀ ਔਰ ਉਸ ਨੂੰ ਹਵਾਈ ਅੱਡੇ ਤੇ ਗ੍ਰਿਫਤਾਰ ਕਰ ਲਿਆ। ਤਾਂ ਆਰਸੀਬੀ ਤੇ ਵੀ ਐਫ ਆਈ ਆਰ ਹੋਈ ਹੈ, ਆਰਸੀਬੀ ਮੈਨੇਜਮੈਂਟ ਤੇ, ਔਰ ਜਿਨ੍ਹਾਂ ਨੇ ਇਵੈਂਟ ਇਹ ਮੈਨੇਜ ਕੀਤਾ ਉਹਨਾਂ ਤੇ ਕਾਰਵਾਈ ਹੋਈ, ਔਰ ਕ੍ਰਿਕਟ ਕਰਨਾਟਕ ਸਟੇਡੀਅਮ ਐਸੋਸੀਏਸ਼ਨ ਤੇ ਵੀ ਕਾਰਵਾਈ ਹੋਈ ਹੈ। ਇਸ ਵਕਤ ਦੀ ਸਭ ਤੋਂ ਅਹਿਮ ਜਾਣਕਾਰੀ, ਕਰਨਾਟਕ ਪੁਲਿਸ ਨੇ ਗ੍ਰਿਫਤਾਰੀ ਕੀਤੀ ਹੈ ਔਰ ਐਫ ਆਈ ਆਰ ਵੀ ਦਰਜ ਕੀਤੀ ਹੈ। ਇਸ ਪੂਰੇ ਮਾਮਲੇ ਦੇ ਵਿੱਚ ਹਾਈ ਕੋਰਟ 'ਚ ਸੁਣਵਾਈ ਹੁੰਦੀ ਹੈ ਔਰ ਇਸ ਤੋਂ ਬਾਅਦ ਗ੍ਰਿਫਤਾਰੀ, ਐਫ ਆਈ ਆਰ ਕਰਨ ਦੇ ਹੁਕਮ ਦਿੱਤੇ ਜਾਂਦੇ ਆ। ਔਰ ਐਫ ਆਈ ਆਰ ਹੋਣ ਤੋਂ ਬਾਅਦ ਦੱਸਦੇ ਚੱਲਦੇ ਆ, ਕਈ ਅਫਸਰਾਂ ਤੇ ਗਾਜ ਵੀ ਡਿੱਗੀ, ਸਸਪੈਂਡ ਵੀ ਕੀਤਾ ਗਿਆ। ਗਿਆਰਾਂ ਲੋਕਾਂ ਦੀ ਮੌਤ ਔਰ ਦਰਜਨਾਂ ਲੋਕ ਇਸ ਭਾਜੜ ਦੇ ਵਿੱਚ ਜ਼ਖਮੀ ਹੋਏ। ਤਾਂ ਹੁਣ ਲਗਾਤਾਰ ਇਸ ਪੂਰੇ ਮਾਮਲੇ ਦੇ ਵਿੱਚ ਗ੍ਰਿਫਤਾਰੀਆਂ ਦੇ ਹੁਕਮ ਦਿੱਤੇ ਜਾ ਰਹੇ ਨੇ ਔਰ ਗ੍ਰਿਫਤਾਰੀਆਂ ਹੋ ਵੀ ਰਹੀਆਂ ਨੇ। ਇੱਕ ਪਾਸੇ ਆਰਸੀਬੀ ਜਿੱਤ ਦਾ ਜਸ਼ਨ ਮਨਾਉਣਾ ਚਾਹੁੰਦੀ ਸੀ, ਪਰ ਦੂਜੇ ਪਾਸੇ ਇਸ ਘਟਨਾ ਨੇ ਸਭ ਨੂੰ ਝੰਜੋੜ ਕੇ ਰੱਖ ਦਿੱਤਾ ਔਰ ਇਹ ਵੱਡੀ ਘਟਨਾ ਪੂਰੇ ਭਾਰਤ ਦੇ ਅੰਦਰ ਇਸ ਦੀ ਚਰਚਾ ਔਰ ਮੰਦਭਾਗੀ ਘਟਨਾ ਵਾਪਰੀ ਔਰ ਇਸ ਨੂੰ ਲੈ ਕੇ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ।